ਜਿਹੜੇ ਨਾਲ ਦੇ ਸਿੰਘ ਸਨ, ਉਹਨਾਂ ਨੂੰ 3 ਮਹੀਨਿਆਂ ਤੱਕ ਜਿਹੜਾ ਹੈ ਉਹ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਭੇਜ ਦਿੱਤਾ ਜਾਂਦਾ ਹੈ। ਉਹਦਾ ਕਾਰਨ ਦੋ ਹੀ ਸੀ। ਇੱਕ ਤਾਂ ਇਹਨਾਂ ਨੂੰ ਜਲੀਲ ਕਰੋ, ਇਹ ਤੰਗ ਆ ਜਾਣ, ਜ਼ਿੰਦਗੀ ਤੋਂ ਪਰੇਸ਼ਾਨ ਹੋ ਜਾਣ, ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਦੋ ਚਾਰ ਇਹ ਮੰਨ ਜਾਣ ਵੀ ਅਸੀਂ ਸਿੱਖ ਨਹੀਂ ਆ। ਤੇ ਦੂਜਾ ਇਹ ਸੀ ਵੀ ਜਿਹੜੇ ਇਹ ਦੱਸਿਆ ਜਾਂਦਾ ਵੀ ਬਹੁਤ ਸਾਰੇ ਦੁਸ਼ਮਣ ਦੇ ਸਿਪਾਹੀਆਂ ਨੂੰ ਵੀ ਔਰ ਹਕੂਮਤ ਦੇ ਫੌਜਦਾਰਾਂ ਨੂੰ ਵੀ ਇਸ ਗੱਲ ਦਾ ਭਰੋਸਾ ਸੀ ਵੀ ਬਾਬਾ ਬੰਦਾ ਸਿੰਘ ਬਹਾਦਰ ਕੋਲ ਬੜਾ ਵੱਡਾ ਖਜ਼ਾਨਾ ਹੈ। ਇਹਨਾਂ ਜਿਹੜੇ, ਕਿਉਂਕਿ ਸਾਰੇ ਸਿੱਖ ਨਹੀਂ ਰੱਖੇ ਗਏ ਆਮ, ਜਿਹੜੇ ਮੁਖੀ ਮੁਖੀ ਸਿੱਖ ਸੀ, ਜਿਹੜੇ ਜਥੇਦਾਰ ਹੁੰਦੇ ਸੀ ਜਥਿਆਂ ਦੇ, ਉਹਨਾਂ ਨੂੰ ਕਿਉਂ ਰੱਖਿਆ ਗਿਆ ਵੀ ਬੰਦਾ ਸਿੰਘ ਬਹਾਦਰ ਦੇ ਨਾਲ ਦੇ ਸਾਥੀ ਨੇ, ਇਹਨਾਂ ਨੂੰ ਬੰਦਾ ਸਿੰਘ ਬਹਾਦਰ ਦੇ ਖਜ਼ਾਨੇ ਦਾ ਜ਼ਰੂਰ ਪਤਾ ਹੋਵੇਗਾ। ਇਸ ਕਰਕੇ ਖਜ਼ਾਨਾ ਲੱਭਣ ਦੇ ਲਈ, ਧਨ ਦੌਲਤ ਲੱਭਣ ਦੇ ਲਈ 3 ਮਹੀਨਿਆਂ ਤੱਕ ਉਹਨਾਂ ਨੂੰ ਗ੍ਰਿਫਤਾਰ ਗੁਰਮੁਖ ਕਰਕੇ ਰੱਖਿਆ ਗਿਆ। 3 ਮਹੀਨਿਆਂ ਤੋਂ ਬਾਅਦ ਫਿਰ ਜਿਹੜਾ ਹੈ ਉਹ ਜਿੱਥੇ ਅੱਜ ਕਦੇ ਤੁਸੀਂ ਦਿੱਲੀ ਜਾਓ ਨਾ ਗੁਰਮੁਖੋ, ਮੈਂ ਇੱਕ ਵਾਰ ਸ਼ਾਇਦ ਪਹਿਲਾਂ ਵੀ ਬੇਨਤੀ ਕੀਤੀ ਸੀ, ਦਿੱਲੀ ਜਾਓ, ਸੰਗਤਾਂ ਜਾਂਦੀਆਂ ਨੇ, ਕੁਤਬ ਮਨਾਰ ਦੇਖਣ ਜਾਂਦੀਆਂ ਨੇ। ਕੁਤਬ ਮਨਾਰ ਤੋਂ ਕੇਵਲ ਇਹ ਕਹਿ ਲਓ ਵੀ 500 ਮੀਟਰ ਦੀ ਦੂਰੀ ਦੇ ਉੱਤੇ ਉਹ ਅਸਥਾਨ ਬਣਿਆ ਹੋਇਆ ਹੈ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ ਗਿਆ ਸੀ। ਇਸ ਅਸਥਾਨ ਦੇ ਉੱਤੇ ਲਿਆਂਦਾ ਜਾਂਦਾ ਹੈ, ਇਹਨੂੰ ਕਿਹਾ ਜਾਂਦਾ ਮਹਿਰੋਲੀ। ਉਹ ਮਹਿਰੋਲੀ ਦਾ ਇਲਾਕਾ ਦਿੱਲੀ ਦੇ ਵਿੱਚ। ਉਹ ਜਿਹੜਾ ਸ਼ਹੀਦੀ ਗੇਟ ਆ ਨਾ, ਉਹ ਅੱਜ ਵੀ ਉਸੇ ਤਰ੍ਹਾਂ ਖੜਾ ਹੋਇਆ ਹੈ, ਜਿਸ ਸ਼ਹੀਦੀ ਗੇਟ ਦੇ ਥੱਲੇ ਬੈਠ ਕੇ ਬਾਦਸ਼ਾਹ ਫਰੁਖਸੀਅਰ ਨੇ ਆਪਣੀਆਂ ਅੱਖਾਂ ਦੇ ਸਾਹਮਣੇ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਰਵਾਇਆ ਸੀ। ਉਹ ਗੇਟ ਅੱਜ ਵੀ ਉਸੇ ਤਰ੍ਹਾਂ ਮੌਜੂਦ ਹੈ। ਬੰਦਾ ਸਿੰਘ ਬਹਾਦਰ ਨੂੰ ਇਦਾਂ ਜਕੜਿਆ ਗਿਆ ਜੰਜੀਰਾਂ ਦੇ ਵਿੱਚ, ਤੇ ਇਸ ਅਸਥਾਨ ਦੇ ਬਿਲਕੁਲ 100 ਮੀਟਰ ਦੀ ਦੂਰੀ ਦੇ ਉੱਤੇ ਹੀ ਬਖਤਿਆਰ ਕਾਕੀ ਦੀ ਮਸਜਿਦ ਬਣੀ ਹੋਈ ਹੈ, ਦਰਗਾਹ ਬਣੀ ਹੋਈ ਹੈ। ਬਖਤਿਆਰ ਕਾਕੀ ਆ ਜਿਹੜਾ, ਉਹ ਬਾਬਾ ਫਰੀਦ ਸਾਹਿਬ ਦਾ ਗੁਰੂ ਹੈ। ਤੇ ਬੰਦਾ ਸਿੰਘ ਬਹਾਦਰ ਤੇ ਉਹਦੇ ਨਾਲ ਦੇ ਸਾਥੀਆਂ ਨੂੰ ਪਹਿਲਾਂ ਬਖਤਿਆਰ ਕਾਕੀ ਦੀ ਦਰਗਾਹ ਦੇ ਉੱਤੇ ਲਿਜਾ ਕੇ ਉਹਦੀਆਂ ਪਰਕਰਮਾ ਕਰਵਾ ਕੇ ਫਿਰ ਵਾਪਸ ਸਥਾਨ ਤੇ ਲਿਆਂਦਾ ਜਾਂਦਾ ਹੈ। ਜਦੋਂ ਉਹ ਇਦਾਂ ਬਾਦਸ਼ਾਹ ਫਰੁਖਸੀਅਰ ਬੈਠਾ ਹੈ ਨਾ, ਤੇ ਸਿੱਖ ਨੇ ਜਿਹੜੇ ਕਤਲ ਕਰ ਦਿੱਤੇ ਗਏ ਨੇ, ਉਹਨਾਂ ਵਿੱਚੋਂ ਇੱਕ ਜ਼ਿਕਰ ਆਉਂਦਾ ਬਾਜ ਸਿੰਘ ਦਾ। ਬਾਦਸ਼ਾਹ ਫਰੁਖਸੀਅਰ ਨੇ ਇਦਾਂ ਉੱਚੀ ਦੇਣੇ ਕਿਹਾ, ਕਹਿਣ ਲੱਗਾ, ਮੈਂ ਸੁਣਿਆ ਤੁਹਾਡੇ ਵਿੱਚੋਂ ਕੋਈ ਬਾਜ ਸਿੰਘ ਵੀ ਹੈ, ਬੜਾ ਬਹਾਦਰ ਹੈ, ਬਾਜ ਵਾਂਗ ਉੱਡਦਾ ਹੈ, ਹੁਣ ਤੱਕ ਕਿਤੇ ਦੇਖਿਆ ਨਹੀਂ, ਬੋਲਦੇ ਨਹੀਂ ਵੇਖਿਆ। ਤੇ ਬਾਜ ਸਿੰਘ ਸਾਹਮਣੇ ਆ ਗਿਆ, ਕਹਿਣ ਲੱਗਾ, ਜੀ ਮੇਰਾ ਨਾਂ ਹੀ ਬਾਜ ਸਿੰਘ ਹੈ, ਮੈਂ ਹਾਂ ਬਾਜ ਸਿੰਘ।
ਤੇਰੇ ਤਾਂ ਬੜੇ ਚਰਚੇ ਸੁਣੇ ਨੇ। ਬਾਦਸ਼ਾਹ ਫਰੁਖਸੀਅਰ ਕਹਿਣ ਲੱਗਾ, ਬਾਦਸ਼ਾਹ, ਤੂੰ ਮੇਰੀਆਂ ਆ ਜੰਜੀਰਾਂ ਨੂੰ ਖੋਲ ਕੇ ਦੇਖ, ਮੈਂ ਹੁਣ ਵੀ ਤੈਨੂੰ ਦਿਖਾ ਦਿਆਂਗਾ ਮੈਂ ਕੀ ਆਂ। ਬਾਦਸ਼ਾਹ ਨੇ ਥੋੜਾ ਜਿਹਾ ਹੁਕਮ ਕੀਤਾ ਵੀ ਇਹਦੀਆਂ ਜੰਜੀਰਾਂ ਲਾਹ ਦਿਓ। ਅਜੇ ਗੁਰਮੁਖੋ ਜੰਜੀਰਾਂ ਢਿੱਲੀਆਂ ਹੀ ਕੀਤੀਆਂ ਸੀ, ਇਤਿਹਾਸਕਾਰ ਲਿਖਦੇ ਨੇ, ਅਜੇ ਥੋੜੀਆਂ ਜਿਹੀਆਂ ਜੰਜੀਰਾਂ ਢਿੱਲੀਆਂ ਹੀ ਕੀਤੀਆਂ ਨੇ। ਬਾਜ ਸਿੰਘ ਨੇ ਇਦਾਂ ਜੰਜੀਰਾਂ ਨੂੰ ਇਦਾਂ ਤੋੜਿਆ ਤਾਕਤ ਦੇ ਨਾਲ, ਤੋੜ ਕੇ ਜਿਹੜੇ ਨਾਲ ਦੇ ਸਿਪਾਹੀ ਸਨ ਉਹਨਾਂ ਨੂੰ ਜੰਜੀਰਾਂ ਨਾਲ ਇਦਾਂ ਧੂਇਆ, ਪਰੇ ਕੀਤਾ ਤੇ ਇੱਕਦਮ ਬਾਦਸ਼ਾਹ ਫਰੁਖਸੀਅਰ ਦੇ ਨਜ਼ਦੀਕ ਪਹੁੰਚ ਗਿਆ। ਇੰਨਾ ਛਾਲ ਮਾਰ ਕੇ, ਇੰਨਾ ਫੁਰਤੀਲਾ ਸੀ, ਇੰਨਾ ਤੇਜ਼ ਸੀ ਇਹ, ਛਾਲ ਮਾਰ ਕੇ ਬਾਦਸ਼ਾਹ ਫਰੁਖਸੀਅਰ ਦੇ ਬਿਲਕੁਲ ਨਜ਼ਦੀਕ ਪਹੁੰਚ ਗਿਆ। ਔਰ ਇਤਿਹਾਸਕਾਰ ਕਹਿੰਦੇ ਜੇ ਕਿਤੇ ਇੱਕ ਪਲ ਦੀ ਵੀ ਕਿਤੇ ਦੇਰੀ ਹੋ ਜਾਂਦੀ ਤੇ ਬਾਜ ਸਿੰਘ ਨੇ ਬਾਦਸ਼ਾਹ ਫਰੁਖਸੀਅਰ ਦੇ ਕੋਲ ਪਹੁੰਚ ਜਾਣਾ ਸੀ। ਮੌਕੇ ਤੇ ਸਿਪਾਹੀ ਆਏ, ਇੱਕਦਮ ਬਾਜ ਸਿੰਘ ਨੂੰ ਥੱਲੇ ਦੱਬ ਲਿਆ ਗਿਆ ਔਰ ਉਸੇ ਸਮੇਂ ਫਿਰ ਉਹਨੂੰ ਤਲਵਾਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ। ਸਭ ਤੋਂ ਅਖੀਰ ਦੇ ਉੱਤੇ ਜਿਹੜਾ ਸੀ ਉਹ ਬਾਬਾ ਬੰਦਾ ਸਿੰਘ ਬਹਾਦਰ ਤੇ ਉਹਦੇ 3.5 ਸਾਲ ਦਾ ਪੁੱਤਰ ਅਜੇ ਸਿੰਘ ਬਚਦੇ ਹੈ। ਬੰਦਾ ਸਿੰਘ ਬਹਾਦਰ ਨੂੰ ਕਿਹਾ ਜਾਂਦਾ ਹੈ, ਤੇਰੀ ਜਾਨ ਬਖਸ਼ੀ ਜਾ ਸਕਦੀ ਹੈ, ਪਰ ਇੱਕ ਸ਼ਰਤ ਹੈ, ਤੂੰ ਆਪਣੇ ਪੁੱਤਰ ਦੇ ਜਿਗਰ ਦੇ ਵਿੱਚੋਂ ਇਹਦੇ ਦਿਲ ਨੂੰ ਕੱਢ ਕੇ ਆਪਣੇ ਮੂੰਹ ਵਿੱਚ ਪਾਉਣਾ ਹੈ। ਉਹ ਕਹਿਣ ਲੱਗਾ, ਮੈਂ ਬਾਪ ਹਾਂ, ਅੰਤਮ ਸਵਾਸ ਤੱਕ ਆਪਣੇ ਪੁੱਤਰ ਦੀ ਰੱਖਿਆ ਕਰਨੀ ਮੇਰਾ ਧਰਮ ਹੈ, ਪੁੱਤਰ ਨੂੰ ਮਾਰਨ ਵਾਲਾ ਬਾਪ ਨਹੀਂ ਹੁੰਦਾ। ਇੱਕ ਜਲਾਦ ਆਉਂਦਾ ਹੈ, ਉਹ ਗੁਰਮੁਖੋ 3.5 ਸਾਲ ਦੇ ਬੱਚੇ ਨੂੰ ਇਦਾਂ ਪਕੜਿਆ ਜਾਂਦਾ ਹੈ ਔਰ ਜ਼ੋਰ ਦੀ ਛੁਰਾ ਜਿਹੜਾ ਹੈ ਉਹ ਬੱਚੇ ਦੀ ਛਾਤੀ 'ਚ ਮਾਰਿਆ ਜਾਂਦਾ ਹੈ। ਇਦਾਂ ਕਹਿ ਲਓ ਖੂਨ ਦੀ ਧਾਰ ਵਗਦੀ ਹੈ, ਕਲੇਜਾ ਪਾੜ ਦਿੱਤਾ ਜਾਂਦਾ ਹੈ ਬੱਚੇ ਦਾ ਔਰ ਜਲਾਦ ਹੱਥ ਪਾ ਕੇ ਕਲੇਜੇ ਦੇ ਵਿੱਚ ਤੜਫਦੇ ਹੋਏ ਦਿਲ ਨੂੰ ਖਿੱਚ ਕੇ ਇਦਾਂ ਬਾਹਰ ਕੱਢ ਲੈਂਦਾ ਹੈ ਔਰ ਖੂਨ ਦੇ ਨਾਲ ਲੱਥਪੱਥ ਉਹ ਜਿਹੜਾ ਦਿਲ ਹੈ ਉਹ ਸ਼ਾਂਤ ਚਿੱਤ ਬੈਠੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਤੁੰਨ ਦਿੱਤਾ ਜਾਂਦਾ ਹੈ। ਪਰ ਉਹ ਬਿਲਕੁਲ ਸ਼ਾਂਤ ਰਿਹਾ। ਪੁੱਤਰ ਨੂੰ ਸ਼ਹੀਦ ਕਰਨ ਤੋਂ ਬਾਅਦ ਫਿਰ ਬਾਬਾ ਬੰਦਾ ਸਿੰਘ ਬਹਾਦਰ ਦੇ ਜਿਹੜੇ ਸਭ ਤੋਂ ਪਹਿਲਾਂ ਦੋਨੇ ਗੁੱਟ ਨੇ, ਇਹਨਾਂ ਦੋਨੇ ਗੁੱਟਾਂ ਨੂੰ ਕੱਟਿਆ ਜਾਂਦਾ ਹੈ। ਤੁਸੀਂ ਇਹ ਲੈ ਲਓ ਵੀ 6 ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਸੀ ਤਸੀਹੇ ਸਹਿੰਦਿਆਂ ਬੰਦਾ ਸਿੰਘ ਬਹਾਦਰ ਨੂੰ, ਕਿਉਂਕਿ 7 ਦਸੰਬਰ ਨੂੰ ਜਿਹੜਾ ਸੀ ਉਹ ਗ੍ਰਿਫਤਾਰੀ ਹੋਈ ਨਾ।
ਦੋਨੇ ਗੁੱਟ ਕੱਟੇ ਜਾਂਦੇ ਆ, ਦੋਨਾਂ ਬਾਹਾਂ ਨੂੰ ਕੱਟਿਆ ਜਾਂਦਾ ਹੈ। ਫਿਰ ਦੋਨੇ ਗੋਡਿਆਂ ਤੋਂ ਤਲਵਾਰਾਂ ਨਾਲ ਦੋਨੇ ਗੋਡਿਆਂ ਤੋਂ ਉੱਤੋਂ ਵਾਰ ਕਰਕੇ ਲੱਤਾਂ ਕੱਟ ਦਿੱਤੀਆਂ ਜਾਂਦੀਆਂ ਨੇ। ਫਿਰ ਜਿਹੜੇ ਸੂਲਾਂ ਨੇ ਤਿੱਖੀਆਂ ਕੀਤੀਆਂ ਜਾਂਦੀਆਂ ਨੇ ਔਰ ਦੋਨਾਂ ਸੂਲਾਂ ਨੇ ਜਿਹੜੀਆਂ ਤਿੱਖੀਆਂ, ਉਹਨਾਂ ਨੂੰ ਬੰਦਾ ਸਿੰਘ ਬਹਾਦਰ ਦੀਆਂ ਅੱਖਾਂ ਦੇ ਵਿੱਚ ਮਾਰਿਆ ਜਾਂਦਾ ਹੈ। ਅੰਨ੍ਹਾ ਕਰ ਦਿੱਤਾ ਗਿਆ। ਦੋਨੇ ਬਾਹਾਂ ਕੱਟੀਆਂ ਨੇ, ਗੋਡਿਆਂ ਤੋਂ ਲੱਤਾਂ ਕੱਟ ਦਿੱਤੀਆਂ ਗਈਆਂ, ਅੱਖਾਂ ਇਦਾਂ ਉਹਨਾਂ ਵਿੱਚ ਇਦਾਂ ਤਿੱਖੀਆਂ ਸੀਖਾਂ ਮਾਰੀਆਂ ਗਈਆਂ, ਖੂਨ ਇਦਾਂ ਇਦਾਂ ਵਹਿੰਦਾ ਹੈ ਅੱਖਾਂ ਦੇ ਵਿੱਚੋਂ ਤੇ ਚੌਂਕੜਾ ਇਦਾਂ ਵੱਜਿਆ ਹੋਇਆ ਬੰਦਾ ਸਿੰਘ ਬਹਾਦਰ ਬੈਠਾ ਹੈ। ਅਖੀਰ ਦੇ ਉੱਤੇ ਬਾਬਾ ਬੰਦਾ ਸਿੰਘ ਬਹਾਦਰ ਆ ਜਿਹੜਾ, ਤਲਵਾਰ ਮਾਰ ਕੇ ਉਹਦਾ ਧੜ ਜਿਹੜਾ ਹੈ ਉਹ ਸਰੀਰ ਤੋਂ ਵੱਖ ਕਰ ਦਿੱਤਾ ਜਾਂਦਾ ਹੈ। ਇੱਥੋਂ ਤੱਕ ਵੀ ਜਿਹੜਾ ਜ਼ਾਲਮ ਸਨ, ਉਹਨਾਂ ਦਾ ਮਨ ਸ਼ਾਂਤ ਨਹੀਂ ਹੋਇਆ। ਬੰਦਾ ਸਿੰਘ ਬਹਾਦਰ ਦੇ ਸਰੀਰ ਦੇ ਟੁਕੜੇ ਕੀਤੇ ਜਾਂਦੇ ਨੇ, ਨਿੱਕੀਆਂ ਨਿੱਕੀਆਂ ਬੋਟੀਆਂ ਕੀਤੀਆਂ ਜਾਂਦੀਆਂ ਔਰ ਉਹਨਾਂ ਬੋਟੀਆਂ ਨੂੰ ਇਦਾਂ ਖੁੱਲੇ ਮੈਦਾਨ ਦੇ ਵਿੱਚ ਇਦਾਂ ਸੁੱਟ ਦਿੱਤਾ ਜਾਂਦਾ ਹੈ ਕਿ ਇਹਨੂੰ ਪੰਛੀ ਨੇ ਜਿਹੜੇ ਤੇ ਪਸ਼ੂ ਖਾ ਸਕਣ। ਇਦਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰਮੁਖੋ 1716 ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਜੇਕਰ ਆਪਾਂ ਸੰਪੂਰਨ ਜੀਵਨ ਤੱਤ ਸਾਰ ਨੂੰ ਪੜ੍ਹੀਏ ਨਾ ਬੰਦਾ ਸਿੰਘ ਬਹਾਦਰ ਦੇ, ਤੇ ਤੁਸੀਂ ਇੱਕ ਇੱਕ ਤੁਸੀਂ ਦੇਖੋ ਗੁਰੂ ਦੀ ਕਿੰਨੀ ਵੱਡੀ ਕਿਰਪਾ ਹੈ। ਅਸੀਂ ਕਹਿ ਦਿੰਦੇ ਗੁਰੂ ਜੀ ਕਿੱਦਾਂ ਜੀਵਨ ਬਦਲਦਾ ਹੈ। ਬੱਚਾ ਤੇ ਉਹੀ ਸੀ ਨਾ ਜਿਹਨੇ ਕਦੇ ਇੱਕ ਤੜਫਦੀ ਹੋਈ ਹਿਰਨੀ ਦੇ ਬੱਚਿਆਂ ਨੂੰ ਦੇਖਿਆ ਸੀ। ਸਰੀਰ ਤੇ ਉਹੀ ਹੈ ਨਾ, ਸਰੀਰ ਤੇ ਉਹੀ ਹੈ ਨਾ, ਬੰਦਾ ਸਿੰਘ ਬਹਾਦਰ ਤੇ ਬੰਦਾ ਤੇ ਉਹੀ ਹੈ ਨਾ ਜਿਹਨੇ ਕਦੇ ਇੱਕ ਤੜਫਦੀ ਹੋਈ ਹਿਰਨੀ ਦੇ ਬੱਚਿਆਂ ਨੂੰ ਦੇਖਿਆ ਸੀ ਤੇ ਗੁਰਮੁਖੋ ਘਰ ਛੱਡ ਦਿੱਤਾ ਸੀ। ਉਹੀ ਅੱਜ ਬੰਦਾ ਸਿੰਘ ਬਹਾਦਰ ਗੁਰੂ ਗੋਬਿੰਦ ਸਿੰਘ ਦੀ ਖੰਡੇ ਬਾਟੇ ਦੀ ਪਾਹੁਲ ਲੈਂਦਾ, ਗੁਰੂ ਦੀ ਬਾਣੀ ਨਾਲ ਜੁੜਦਾ, ਗੁਰੂ ਕਾ ਸਿੱਖ ਬਣਦਾ ਤੇ ਆਪਣੇ ਪੁੱਤਰ ਦਾ ਤੜਫਦਾ ਹੋਇਆ ਦਿਲ ਦੇਖਿਆ ਤੇ ਤਾਂ ਵੀ ਗੁਰਮੁਖੋ ਡੋਲਿਆ ਨਹੀਂ। ਕਦੇ ਹਿਰਨੀ ਦੇ ਬੱਚਿਆਂ ਨੂੰ ਤੜਫਦਾ ਦੇਖਿਆ ਤੇ ਘਰ ਛੱਡਤਾ ਗੁਰਮੁਖੋ, ਪਰ ਅੱਜ ਆਪਣੇ ਤੜਫਦੇ ਹੋਏ ਪੁੱਤਰ ਨੂੰ ਦੇਖਿਆ, ਉਹਦੇ ਤੜਫਦੇ ਹੋਏ ਦਿਲ ਨੂੰ ਦੇਖਿਆ, ਉਹਦੇ ਸਰੀਰ ਦੇ ਵਿੱਚੋਂ ਖੂਨ ਦੀ ਵਹਿੰਦੀ ਹੋਈ ਧਾਰ ਦੇਖੀ ਹੈ, ਪਰ ਫਿਰ ਵੀ ਸ਼ਾਂਤ ਚਿੱਤ ਰਿਹਾ।
ਕਿ ਇਸ ਤੋਂ ਵੱਡੀ ਕਰਾਮਾਤ ਹੋ ਸਕਦੀ ਹੈ ਕੋਈ? ਸਿੱਖਾਂ ਦੇ, ਗੁਰੂ ਨਾਨਕ ਦੇ ਘਰ ਦੀਆਂ ਗੁਰਮੁਖੋ ਇਹ ਕਰਾਮਾਤਾਂ ਨੇ। ਹਾਂ, ਗੁਰੂ ਨਾਨਕ ਦੇ ਘਰ ਦੇ ਸਿੱਖਾਂ ਨੇ ਉਹ ਜਾਦੂਗਰਾਂ ਵਾਲੀਆਂ ਕਰਾਮਾਤਾਂ ਨਹੀਂ ਕੀਤੀਆਂ। ਜਿਹੜੀਆਂ ਕਰਾਮਾਤਾਂ ਗੁਰੂ ਨਾਨਕ ਦੇ ਸਿੱਖਾਂ ਨੇ ਕੀਤੀਆਂ ਨਾ, ਉਹ ਕਰਾਮਾਤਾਂ ਦੁਨੀਆ 'ਚ ਕਿਸੇ ਨੇ ਵੀ ਨਹੀਂ ਕੀਤੀਆਂ। ਚੇਤਾ ਰੱਖੋ, ਬਾਬਾ ਬੰਦਾ ਸਿੰਘ ਬਹਾਦਰ ਤੋਂ ਵੱਡੀ ਕਰਾਮਾਤ ਕਿਹੜੀ ਹੋ ਸਕਦੀ ਹੈ? ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਇਹ ਕਰਾਮਾਤ ਹੈ ਗੁਰਮੁਖੋ ਗੁਰੂ ਕੀ ਬਾਣੀ ਦੀ, ਇਹ ਕਰਾਮਾਤ ਹੈ ਗੁਰੂ ਦੇ ਥਾਪੜੇ ਦੀ, ਇਹ ਕਰਾਮਾਤ ਹੈ ਗੁਰੂ ਕੇ ਖੰਡੇ ਬਾਟੇ ਦੀ ਪੌਹਲ ਦੀ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਅਸੀਂ ਗੁਰੂ ਕੀ ਬਾਣੀ ਨਾਲ ਜੁੜੀਏ, ਗੁਰੂ ਦੇ ਸਿਧਾਂਤ ਨਾਲ ਜੁੜੀਏ, ਗੁਰੂ ਕੇ ਖੰਡੇ ਬਾਟੇ ਦੀ ਪਹੁਲ ਨਾਲ ਜੁੜੀਏ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।